ਸੋਨੇ ਦੀਆਂ ਕੀਮਤਾਂ ਲਗਾਤਾਰ ਵਧ ਰਹੀਆਂ ਨੇ ਮੌਜੂਦਾ ਅਪਹਾਂਤੀ ਚੱਲ ਰਿਹਾ ਉਹਦੇ ਬਾਰੇ ਥੋੜਾ ਕੁ ਕੁ ਲਗਾਤਾਰ ਸੋਨੇ ਦੀਆਂ ਕੀਮਤਾਂ ਜਿੱਦਾਂ ਕਿ ਪਿਛਲੇ 2 ਸਾਲ ਤੋਂ ਤੁਹਾਨੂੰ ਪਤਾ ਹੀ ਹੈ ਥੋੜੀਆਂ ਥੋੜੀਆਂ ਵਧ ਰਹੀਆਂ ਨੇ ਫੋਨ ਦਾ ਜਿਹੜਾ ਮੌਜੂਦਾ ਸੋਨੇ ਦਾ ਰੇਟ ਆ ਉਹ ਲੱਖ ਰੁਪਏ ਪਲੱਸ ਹੈ ਜਿਹੜਾ 24 ਕੈਰਟ ਦਾ ਜਿਹੜਾ 22 ਕੈਰਟ ਦਾ ਰੇਟ ਆ ਉਹ 92800 ਰੁਪਏ ਦੇ ਕਰੀਬ ਹੈ ਜੀ ਸਰ ਕਿੰਨਾ ਪਿਛਲੇ 6-7 ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਉਛਾਲ ਜਿਹੜਾ ਕੀਮਤਾਂ ਦੇ ਵਿੱਚ ਨੂੰ ਹੈ ਸੋਨਾ ਸਾਈਮਟੇਨियसਲੀ ਵਧ ਹੀ ਰਿਹਾ ਜੀ ਪਹਿਲਾਂ ਵੀ ਸੋਨਾ ਲੱਖ ਰੁਪਏ ਨੂੰ ਹੱਥ ਲਗਾ ਕੇ ਫਿਰ ਥੋੜਾ ਜਿਹਾ ਡਾਊਨ ਆ ਗਿਆ ਸੀ ਪਰ ਹੁਣ ਕੱਲ ਫੇਰ ਸੋਨੇ 'ਚ ਇੱਕਦਮ ਇਜ਼ਾਫਾ ਹੋਇਆ ਅੱਜ ਦਾ ਜਿਹੜਾ ਰੇਟ ਹੈ ਛੋ ਵੀ ਕੈਰਟ ਦਾ 1 ਲੱਖ ਪਲੱਸ ਸਰ ਕਹਿੰਦਾ ਦੇਖੀ ਇਹ ਸੋਨਾ ਜਿਹੜਾ ਲਾਈਫਟਾਈਮ ਹਾਈ ਆ ਹੁਣ ਤੱਕ ਜਿਹੜਾ ਸਭ ਤੋਂ ਉੱਚਾ ਪ੍ਰਾਈਸ ਤੇ ਹੈ ਹਾਂਜੀ ਬਿਲਕੁਲ ਇਸ ਟਾਈਮ ਜਿਹੜਾ 골 ਚੱਲ ਰਿਹਾ ਉਹ ਲਾਈਫਟਾਈਮ ਹਾਈ ਹੈ ਸਰ ਆਉਂਦੇ ਦਿਨਾਂ 'ਚ ਕਿਸ ਤਰ੍ਹਾਂ ਦੀ ਹੋਣੀ ਹੈਗੀ ਹੈ ਕਿ ਪਾ ਜਿਹੜੇ ਲਗਾਤਾਰ ਵਧਦੇ ਚੜਦੇ ਰਹਿੰਦੇ ਨੇ ਸੋ ਜੇਕਰ ਕੱਲ ਦੀ ਗੱਲ ਕੀਤੀ ਜਾਵੇ ਤੇ ਕੱਲ ਤੇ ਅੱਜ ਨਾਲੋਂ ਕਿੰਨਾ ਫਰਕ ਪਿਆ ਤੇ ਹੌਣ ਵਾਲੇ ਦਿਨਾਂ 'ਚ ਕੀ ਲੱਗਦਾ ਵੀ ਡੇਢ ਘਟਣਗੇ ਜਾਂ ਵਧਣਗੇ ਵੈਸੇ ਤੁਸੀਂ ਤਾਂ ਇੱਕ ਉਹੀ ਕਰ ਸਕਦੇ ਹੋ ਕਿ ਤਜਰਬਾ ਤੁਹਾਨੂੰ ਬਹੁਤ ਹੈ ਅ ਸਰ ਮੈਨੂੰ ਤਾਂ 32-33 ਸਾਲ ਹੋ ਗਏ ਇਸ ਕੰਮ 'ਚ 골ਡ ਕਦੀ ਵੀ ਨੀਚੇ ਨਹੀਂ ਗਿਆ ਹੌਲੀ ਹੌਲੀ ਵੱਧਦਾ ਹੀ ਰਿਹਾ ਪਰ ਪਿਛਲੇ 2 ਤੋਂ 3 ਸਾਲ ਤੋਂ ਜਿਹੜੀ ਸੋਨੇ 'ਚ ਇੱਕਦਮ ਤੇਜ਼ੀ ਆਈ ਹੈ ਚਾਹੇ ਉਹ ਗਲੋਬਲ এনवायरमेंट ਖਰਾਬ ਹੋਵੇ ਚਾਹੇ ਲੋਕਾਂ ਨੇ ਉਹਨੂੰ ਇਨਵੈਸਟਮੈਂਟ ਵਜੋਂ ਖਰੀਦੇ ਆ ਚਾਹੇ ਉਹਦੀ ਡਿਮਾਂਡ ਵਧੀ ਹੈ ਚਾਹੇ ਵਰਲਡ ਬੈਂਕਸ ਨੇ ਜਿਹੜੇ ਪੂਰੇ ਵਰਲਡ ਦੇ ਜਿਹੜੇ ਬੈਂਕਸ ਨੇ ਉਹਨਾਂ ਨੇ ਉਹਨੂੰ ਪਰਚੇਸ ਕੀਤਾ ਹੈ ਸੋਨਾ ਲਗਾਤਾਰ ਵੱਧਦਾ ਹੀ ਗਿਆ ਹੈ ਤੇ ਜੋ ਅਸੀਂ ਸਾਨੂੰ ਮਹਿਸੂਸ ਹੋ ਰਿਹਾ ਜੋ ਹਾਲਾਤ ਨਜ਼ਰ ਆ ਰਹੇ ਹੈ 올 ਦੀਸ ਥਿੰਗ ਸ਼ੋਜ਼ ਕਿ ਅਨਾਲਾਈਟਿਕ ਟਾਈਮ ਤੇ ਗੋਲਾ ਗੋਲਡ ਬੁਲਿਸ਼ ਹੀ ਹੈ ਗੋਲਡ ਵਧਣ ਦੇ ਚਾਂਸ ਹੈ ਚਾਂਦੀ ਦੀ ਵੀ ਕੀਮਤਾਂ ਜੁਸ਼ ਜਾ ਫਾਸਟ ਹੈ ਹਾਂ ਦੀ ਚਾਂਦੀ ਦਾ ਵੀ ਰੇਟ ਸਰ 1,16,000 ਰੁਪਏ ਕਿਲੋ ਹੈ ਚਾਂਦੀ ਵੀ ਪਿਛਲੇ ਡੇਢ ਦੋ ਮਹੀਨੇ ਤੋਂ ਬਹੁਤ ਉੱਚੇ ਲੈਵਲ ਤੇ ਹੈ ਤੁਸੀਂ ਚਾਂਦੀ ਨੂੰ ਵੀ ਇੱਕ ਤਰ੍ਹਾਂ ਦਾ ਲਾਈਫਟਾਈਮ ਹਾਈ ਮੰਨ ਸਕਦੇ ਹੋ ਸਰ ਜੇਕਰ ਆਪਾਂ ਅਗਲ ਕੀਤੀ ਜਵੇ ਮੌਜੂਦਾ ਹਾਲਾਤਾਂ ਦੇ ਗੱਲ ਕਿਸ ਤਰ੍ਹਾਂ ਦੇ ਕਿ ਉਹ ਵੇਚਣ ਵਾਲਾ ਜ਼ਿਆਦਾ ਆ ਰਿਹਾ ਹੈ ਜਾਂ ਫਿਰ ਖਰੀਦਣ ਵਾਲਾ ਹੈ ਕਿਉਂਕਿ ਹਲੇ ਆਉਣ ਵਾਲੇ ਦਿਨਾਂ ਚ ਤਿਹਾਰ ਵੀ ਆਉਣੇ ਐ ਤੋ ਤਿੰਨ ਮਹੀਨੇ ਬਾਅਦ ਸੋ ਕਿਸ ਤਰ੍ਹਾਂ ਲਗਾ ਕੰਮ ਇਹ ਵੀ ਤੁਸੀਂ ਬੜੀ ਵਧੀਆ ਗੱਲ ਕੀਤੀ ਸੋਨਾ ਜਿੱਦਾਂ ਜਿੱਦਾਂ ਵਧ ਰਿਹਾ ਹੈ ਚ ਕੋਈ ਸ਼ੱਕ ਨਹੀਂ ਥੋੜੀ ਗੱਕੀ ਚ ਦਿੱਕਤ ਆਈ ਹੈ ਪਿਛਲੇ 2 ਢਾਈ ਮਹੀਨੇ ਤੋ ਕੰਮ ਥੋੜਾ ਜਿਹਾ ਘਟ ਸੀ ਪਰ ਹੁਣ ਪੂਰੀ ਉਮੀਦ ਹੈ ਅੱਗੇ ਆਉਣ ਵਾਲਾ ਫੈਸਟੀਵਲ ਸੀਜ਼ਨ ਹੈ ਤੇ ਹਰ ਕਿਸੇ ਨੂੰ ਪਤਾ ਹੈ ਕਿ ਸ਼ਾਇਦ ਜੇ ਅੱਜ ਨਹੀਂ ਖਰੀਦਿਆ ਤੇ ਕੱਲ ਹੋਰ ਮਹਿੰਗਾ ਹੋ ਜਾਏਗਾ ਉਮੀਦ ਹੈ ਫੈਸਟੀਵਲ ਸੀਜ਼ਨ 'ਚ ਲੋਕ ਸ਼ੌਪਿੰਗ ਦੇ ਨਾਲ ਸੋਨਾ ਖਰੀਦਣਗੇ ਦੇਖਿਆ ਕਿ ਅੱਬ ਬਾਜ਼ਾਰ ਵਿੱਚ ਕਈ ਵਾਰ ਆਉਂਦੇ ਨੇ ਉਹ ਕੀਮਤ ਤਾਂ ਦੇਖ ਲੈਂਦੇ ਨੇ ਵੀ 992000 ਰੁਪਿਆ ਹੋ ਗਿਆ ਪਰ ਜਿਹੜਾ ਉਹਨਾਂ ਕੋਲ ਸੋਨਾ ਉਹ ਕਈ ਵਾਰ ਘੱਟ ਕੀਮਤ ਤੇ ਰੱਖਿਆ ਜਾਂਦਾ ਕਿਉਂਕਿ ਕੁਝ ਹੋਲਮਾਰਕਸ ਦੀ ਕਟੋਰੀ ਦੀ ਹੈ ਕੁਝ ਜਿਹੜੇ ਜ਼ਰੂਰੀ ਜਿਹੜੇ ਮਾਪਡੈਂਟ ਨੇ ਉਹ ਕਮੀ ਰਹਿੰਦੀ ਹੈ ਸੋ ਉਹ ਕਿਸ ਤਰ੍ਹਾਂ ਦੇਖਿਆ ਜਾਂਦਾ ਤੇ ਕਿੱਦਾਂ ਦੇ ਭਾ ਦਿੱਤੇ ਜਾਂਦੇ ਇਹ ਤੁਸੀਂ ਬੜੀ ਵਧੀਆ ਗੱਲ ਕੀਤੀ ਸੋਨਾ ਕਦੀ ਵੀ ਕਿਸੇ ਕਸਟਮਰ ਨੇ ਖਰੀਦਣਾ ਹੈ ਅਸੀਂ ਸ਼ੁਰੂ ਤੋਂ ਇਹ ਗੱਲ ਕਹਿੰਦੇ ਆ ਸਰਕਾਰ ਵੱਲੋਂ ਵੀ ਹੁਣ ਕੀ ਹੈ ਕਿ ਜਦੋਂ ਵੀ ਕਿਸੇ ਕੋਲੋਂ ਸੋਨਾ ਖਰੀਦੋ ਪਹਿਲਾਂ ਉਹ ਤੇ ਹਾਲਮਾਰਕ ਦੀਆਂ ਜੜੀਆਂ ਮੋਹਰਾਂ ਲੱਗੀਆਂ ਹੁੰਦੀਆਂ ਸਰਕਾਰੀ ਉਹ ਜ਼ਰੂਰ ਚੈੱਕ ਕਰੋ ਹਾਲਮਾਰਕ ਦਾ ਲਿੱਤਾ ਹੋਇਆ ਸੋਨਾ ਤੁਹਾਡੇ ਜਦੋਂ ਵੀ ਤੁਸੀਂ ਉਹਨੂੰ ਵੇਚਣਾ ਚਾਹੋਗੇ ਤੁਹਾਨੂੰ ਉਹਦੇ ਪੈਸੇ ਪੂਰੇ ਮਿਲਣਗੇ ਖਰਚਾ ਜਿਹੜਾ ਉੱਪਰ ਹੈ ਬਨਵਾਈ ਕੱਟਣ ਤੋਂ ਬਾਅਦ ਚ ਉਹਦੇ ਪੈਸੇ ਪੂਰੇ ਮਿਲਣਗੇ ਜੀ ਸਰ ਲੋਕਾਂ ਕੀ ਅਪੀਲ ਕਰਨਾ ਚਾਹੋਗੇ ਕਿ ਲੋਕ ਕਹਿੰਦੇ ਨੇ ਕਿ ਮਹਿੰਗਾ ਹੈ ਤਾਂ ਵੇਚ ਦਿਓ ਜਾਂ ਫਿਰ ਦੁਬਾਰਾ ਲੱਗਦਾ ਕਿ ਜਿੰਨਾ ਹੁਣ ਮਹਿੰਗਾ ਹੋ ਗਿਆ ਦੁਬਾਰਾ ਕੀ ਇੱਕ ਵਾਰੀ ਵੇਚ ਤੱਕ ਵੀ ਜਾਏਗਾ ਇਹ ਵੀ ਤੁਸੀਂ ਬੜੀ ਵਧੀਆ ਗੱਲ ਕੀਤੀ ਅਸੀਂ ਤੇ ਜੋ ਮੇਰੇ ਵੀਵਜ਼ ਨੇ ਮੈਂ ਤੇ ਇੱਕੋ ਗੱਲ ਕਹਿਣਾ ਜਿੱਦਾਂ ਲੋਕ ਹੋਰ ਚੀਜ਼ਾਂ ਦੇ ਵਿੱਚ ਆਪਣੀ ਇਨਵੈਸਟਮੈਂਟ ਕਰਦੇ ਆ ਬੈਂਕ ਐਫ ਡੀਸ ਕਰਵਾਉਂਦੇ ਨੇ ਮਿਊਚੁਅਲ ਫੰਡਸ 'ਚ ਪੈਸੇ ਲਾਉਂਦੇ ਨੇ ਪੀਪੀਐਫ 'ਚ ਪੈਸੇ ਲਾਉਂਦੇ ਨੇ 골ਡ ਨੂੰ ਵੀ ਆਪਣੇ ਪੋਰਟਫੋਲੀਓ 'ਚ ਜ਼ਰੂਰ ਰੱਖੋ ਕਿਉਂਕਿ 골ਡ ਨੇ ਵੀ ਪਿਛਲੇ ਕਿੰਨੇ ਹੀ ਸਾਲਾਂ ਤੋਂ ਇੰਨੀ ਅੱਛੀ ਰਿਟਰਨ ਦਿੱਤੀ ਹੈ ਇਹਦੇ ਡਬਲ ਬੈਨੀਫਿਟ ਨੇ ਇੱਕ ਤਾਂ ਇਹ ਕੈਸ਼ ਐਨੀ ਟਾਈਮ ਤੁਸੀਂ ਆਪਣਾ ਪੈਸੇ ਲੈ ਸਕਦੇ ਹੋ ਦੂਜਾ ਕੀ ਹੈ ਗਹਿਣਾ ਤੁਹਾਡੇ ਘਰ ਤੁਸੀਂ ਪਾਉਂਗੇ ਇੱਕ ਤਰ੍ਹਾਂ ਦਾ ਤੁਹਾਡੀ ਪਰਸਨੈਲਿਟੀ ਡਿਵੈਲਪ ਹੁੰਦੀ ਹੈ ਤੀਸਰਾ ਇਨਵੈਸਟਮੈਂਟ ਸੇਕ ਆਫ ਸੋਨੇ ਨੇ ਹਮੇਸ਼ਾ ਰਿਟਰਨ ਦਿੱਤੀ ਹੈ ਸੋਨਾ ਖਰੀਦਣਾ ਹੀ ਚਾਹੀਦਾ ਹੈ